ਮੈਂ ਉਹਨਾਂ ਦੇ ਪਰਿਵਾਰ ਤੇ ਥੋੜੀ ਗਿਆ ਹੁੰਦਾ ਉਹ ਇੱਕ ਦਾ ਰਾਜਾ ਵਿੱਚੋਂ ਚੰਗਾ ਵੀ ਨਿਕਲਿਆ ਹੁੰਦਾ ਇੱਕ ਅਦੀ ਪੀੜੀ ਮੈਂ ਤਾਂ ਉਹਨਾਂ ਤੇ ਗਿਆ ਜਿਹੜੇ ਹਾਈਵੇ ਤੇ ਆ ਕੇ ਲੁੱਟਦੇ ਹੁੰਦੇ ਸੀ ਦੱਸ ਦੇਣਾ ਮੈਡਮ ਮੈਂ ਕੋਈ ਦੱਸ ਦੇਣਾ ਮੈਂ ਮੈਂ ਤੁਹਾਨੂੰ ਮੈਂ ਉਹਨੂੰ ਦਿਖਾ ਦੂੰਗਾ ਮੈਂ ਕੋਈ ਉਹੀ ਹਵਾ ਥੋੜੀ ਛੱਡਿਆ ਵੀ ਹੈਗੇ ਸੀਗੇ ਹੈਗੇ ਸੀ ਹਾਲਾ ਸਿੰਘ ਜੀ ਤੇ ਉਹਨਾਂ ਨੇ ਆਪਣੀ ਲਿਆਸ ਰਾਜ ਕਹਿੰਦੇ ਮੇਰੇ ਮੁੰਡੇ ਨੂੰ ਬਣਾ ਦੇ ਮੇਰੀ ਉਮਰ ਹੋ ਗਈ ਉਤੋਂ ਜਿਆ ਸ਼ੁਰੂ ਹੋਈ ਸੀ ਤੇ ਫਿਰ ਜਿਹੜੇ ਸ਼ੀਸ਼ ਮਹਿਲ ਹੈ ਸ਼ੀਸ਼ ਮਹਿਲ ਚ ਅਲਿਸਬਥ 1 ਅਲਿਸਬਥ 2 ਉਹਨਾਂ ਦੇ ਬੁੱਤ ਲੱਗੇ ਹੋਏ ਨੇ ਜੀ ਉਹ ਕੌਣ ਸੀ ਜੀ ਫਿਰ ਉਹਨਾਂ ਅੰਗਰੇਜ਼ ਅੰਗਰੇਜ਼ਾਂ ਨੂੰ ਕੱਢਣ ਵਾਸਤੇ ਭਗਤ ਸਿੰਘ ਹੋਰੀ ਮਰੀ ਜਾਂਦੇ ਸੀ ਉਹ ਉਹਨਾਂ ਕੋਲ ਡਿਨਰ ਕਰਦੇ ਅੱਜ ਵੀ ਉਹਨਾਂ ਦੇ ਫੰਕਸ਼ਨਾਂ ਜਾਂਦੇ ਆ ਜੀ ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ ਜਦੋਂ ਕਾਂਗਰਸ ਦਾ ਰਾਜ ਆ ਜਾਏਗਾ ਕਾਂਗਰਸ ਨਾਲ ਸੀ ਜਦੋਂ ਕਾਲੀਆਂ ਦਾ ਰਾਜ ਆ ਜਾਏਗਾ ਕਾਲੀਆਂ ਨਾਲ ਸੀ ਅੱਜਕੱਲ ਭਾਜਪਾ ਦਾ ਰਾਜ ਹੈ ਭਾਜਪਾ ਨਾਲ ਨੇ ਲੋਕਾਂ ਨਾਲ ਤਾਂ ਦੇਖੇ ਨਹੀਂ ਮੈਂ ਸੇਵਾ ਸਿੰਘ ਠਿਕਰੀ ਵਾਲੇ ਦੀ ਜਿਹੜੀ ਫਾਂਸੀ ਸੀ ਪਰਜਾ ਮੰਡਲ ਦੇ ਸ਼ੀਸ਼ ਦੇ ਸਭ ਤੋਂ ਵੱਡੇ ਉਹ ਫਾਂਸੀ ਦੇ ਫਾਂਸੀ ਦੇਣ ਤੇ ਸਾਈਨ ਇਹਨਾਂ ਦੇ ਪੁਰਖਿਆਂ ਦੇ ਹੋਏ ਹੋਏ ਨੇ ਵੀ ਆ ਫਾਂਸੀ ਇਹਨਾਂ ਨੇ ਆਪ ਦੀ ਜ਼ੇੜਚੀ ਦਿੱਤੀ ਸੀ ਆਪ ਹੀ ਸਾਈਨ ਕਰਕੇ ਨਾਲੇ ਤਾਂ ਉਦੋਂ ਫਾਂਸੀ ਦੇਤੀ ਨਾਲੇ ਹੁਣ 18 ਜਨਵਰੀ ਨੂੰ ਉਹਨੂੰ ਵਰਸੀ ਹੁੰਦੀ ਹੈ ਨਾ ਢੀਕਰੀ ਵਾਲੇ ਜਾ ਕੇ ਉੱਥੇ ਸ਼ਰਧਾਂਜਲੀ ਦੇਣ ਚਲੇ ਜਾਂਦੇ ਨੇ ਆਪ ਹੀ ਜੱਜ ਆਪ ਹੀ ਮੁਜ਼ਰਮ ਆਪ ਹੀ ਵਕੀਲ ਜੀ ਦਾ ਵੀ ਨਾਮ ਆਊਗਾ ਜੀ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਚ ਅਸੀਂ ਕੋਈ ਕੋਈ ਨਹੀਂ ਦੇਖਦੇ ਇਹ ਕੀ ਹੈ ਇਹ ਕੌਣ ਹੈ ਇਹਦਾ ਉਹਦਾ ਕੀ ਹੈ ਅੱਜ ਤਾਂ ਉਹਨੂੰ ਕਿਤੇ ਵੀ ਉਹਦਾ ਨਾਮ ਆਉਂਦਾ ਹੈ ਚਾਹੇ ਉਹਨੇ ਕਿਤੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਕੋਰੀਅਰ ਬਣ ਕੇ ਕੋਈ ਸਮਾਨ ਪਹੁੰਚਾਇਆ ਹੋਵੇ ਅਸੀਂ ਉਹਨੂੰ ਵੀ ਉਹਨਾਂ ਸੇਮ ਦੋਸ਼ੀ ਮੰਨਾਂਗੇ ਕੋਈ ਇਨਕੁਆਰੀ ਮਾਰ ਕੇ ਸਾਰਾ ਬਿਜ਼ਨਸ ਸਾਰਾ ਕਰ ਰਹੀ ਹੈ ਸਾਰਾ ਅੱਜ ਤੱਕ ਰਿਮਾਂਡ ਚੱਲ ਰਹੇ ਨੇ ਜਾਂਚ ਚੱਲ ਰਹੀ ਹੈ ਬਹੁਤ ਹਰ ਰੋਜ਼ ਸਾਨੂੰ ਨਵੇਂ ਸਬੂਤ ਮਿਲ ਰਹੇ ਨੇ ਹੈ ਜੀ ਅਜੇ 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 ਕਰ ਰਹੇ ਹਾਂ ਜੀ ਮੈਂ ਦੱਸ ਦਾਂਗੇ ਜੀ ਕਦੇ ਪ੍ਰਧਾਨ ਮੰਤਰੀ ਨੂੰ ਪੁੱਛ ਲਓ ਉਹਨਾਂ ਲਈ ਕਿੰਨੇ ਇਕੱਠੇ ਹੋਏ ਨੇ ਦੱਸ ਦਾਂਗੇ ਜੀ ਸਾਰਾ ਕੁਝ ਦੱਸ ਕੇ ਕਰਾਂਗੇ ਜੀ ਹਾਂ ਹਰ ਰੋਜ਼ ਤਾਂ ਮੈਂ ਦੇਖੋ ਡਾਟਾ ਦੇ ਨਹੀਂ ਸਕਦਾ ਪਰ ਦੱਸਾਂਗੇ ਅਸੀਂ ਦੱਸਦene ਹੁੰਨੇ ਆ ਤੇ ਉਹ ਉਹ ਨਹੀਂ ਦੱਸਦੇ ਉਹ ਤਾਂ ਉਹ ਤਾਂ ਕਹਿੰਦੇ ਜੀ ਇਹਤੇ ਤਾਂ ਆਰਟੀਆ ਚਾਹੁੰਦਾ ਹੀ ਨਹੀਂ ਤੇ ਨਾ ਹੀ ਉਹ ਕਦੇ ਪ੍ਰੈਸ ਕਾਨਫਰੈਂਸ ਕਰਦੇ ਆ ਜੀ ਕੱਲ ਵੀ ਉਹਨਾਂ ਨੇ 11ਵੀਂ ਵਾਰ ਦੇਸ਼ ਨੂੰ ਸਮੋਦਨ ਕੀਤਾ ਜਦੋਂ ਦੇਸ਼ ਨੂੰ ਸਮੋਦਨ ਕਰਾਉਂਦੇ ਨੇ ਲੋਕ ਡਰ ਜਾਂਦੇ ਨੇ ਵੀ ਕੋਈ ਨਾ ਕੋਈ ਪੰਗਾ ਪਾਉ ਨਾ ਮਾ ਹੁਣ ਠੀਕ ਹੈ ਨਾ ਉਹ ਕਦੇ ਪ੍ਰੈਸ ਕਾਨਫਰੈਂਸ ਨਹੀਂ ਕਰਦੇ ਕਿਤੇ ਪੱਤਰਕਾਰਾਂ ਦੇ ਜਵਾਬ ਨਹੀਂ ਦਿੰਦੇ 11 ਸਾਲ ਹੋ ਗਏ ਜੀ ਇੱਕ ਪ੍ਰੈਸ ਕਾਨਫਰੈਂਸ ਨਹੀਂ ਉਹ ਹੀ ਸਿੰਗਲ ਠੀਕ ਹੈ ਨਾ ਆਪਾਂ ਇੱਥੇ ਆ ਹਫਤੇ ਚ ਚੌਥੀ ਆਪਣੀ ਸੋ ਅਸੀਂ ਜੇ ਕੋਈ ਕਿਸੇ ਗੱਲੋਂ ਕਾਣੇ ਹੋਵਾਂਗੇ ਫਿਰ ਅਸੀਂ ਪ੍ਰੈਸ ਤੋਂ ਭੱਜਾਂਗੇ ਵੀ ਕਾਹਨੂੰ ਛੱਡ ਬਰੇ ਸਵਾਲ ਆ ਕਰਨਗੇ ਜਿੰਨੇ ਤੇ ਤੁਹਾਡੇ ਸਵਾਲ ਨਹੀਂ ਮੁੱਕਦੇ ਮੈਂ ਮੈਂ ਇੱਥੋਂ ਜਾਣਦਾ ਨਹੀਂ ਹੁੰਦਾ ਜਦੋਂ ਤੁਸੀਂ ਕਹਿੰਦੇ ਨੇ ਵੀ ਬਸ ਸਾਡਾ ਤਾਂ ਨਿਬੜ ਗਿਆ ਜੀ ਅੱਜ ਦਾ ਕੰਮ ਹੈਗਾ ਚਲ ਠੀਕ ਹੈ ਕੱਲ ਨੂੰ ਕਰ ਲੈ ਆ ਜੂਗਾ ਪਰਸੋਂ ਨੂੰ ਆ ਜੂ ਸੋ ਅਸੀਂ ਸੱਚੇ ਦਿਲੋਂ ਲੋਕਾਂ ਦੀ ਸੇਵਾ 'ਚ ਲੱਗੇ ਹੋਇਆ ਔਰ ਹਰ ਚੀਜ਼ ਲੋਕਾਂ ਨੂੰ ਦੱਸਾਂਗੇ ਆਹੀ ਪਾਰਦਰਸ਼ਤਾ ਲਿਆਉਣ ਵਾਸਤੇ ਅਸੀਂ ਰਾਜਨੀਤੀ 'ਚ अरविंद केजरीवाल जी कह रहे सी राजनीति करनी है ये राजनीति सिखाना है तो सिखा भी दीती सिख भी रहे ने चंगा सिख रहे ने सारे ठीक है ना हुन ਤੁਸੀਂ ਦੱਸੋ ਮੈਨੂੰ ਸਮਝ ਨਹੀਂ ਆਉਂਦੀ ਉਹ ਕਹਿੰਦੇ ਨਾ ਕਿ ਚੋਰ ਦੀ ਦਾੜੀ ਚ ਤਣਕਾ ਹੁੰਦਾ ਜਾ ਇਹ ਕਹਿ ਲੋ ਕਿ ਚੋਰ ਦੇ ਦਿਲ ਚ ਪਾਲਾ ਹੁੰਦਾ ਲੈ ਇੱਕ ਤੋਂ ਐਵੇਂ ਭੱਜ ਗਏ ਅੰਦਰ ਕੋਣ ਉਹ ਕਿੰਦਾ ਸਾਨੂੰ ਫੜਨਗੇ ਸਾਡੇ ਅਸੀਂ ਕੋਈ ਕੁਝ ਕੀਤਾ ਹੀ ਨਹੀਂ ਕੁਝ ਪਹਿਲੀ ਭੱਜ ਗਏ ਉਹ ਕਿ ਮਾ ਫੜਨਗੇ ਸੰਤਾ ਇਹ ਕਦੇ ਕੀ ਹੋ ਗਿਆ ਮੈਨੂੰ ਸਮਝ ਨਹੀਂ ਆਉਂਦੀ ਇਹ ਡਰ ਹੈ ਉਹਦਾ ਕਿਉਂਕਿ ਉਹਨੂੰ ਉਹਨੂੰ ਐ ਹੁੰਦਾ ਦੇਖੋ ਜਿਹੜਾ ਕੋਈ ਜਿਹੜਾ ਜਿਸਨੇ ਕੋਈ ਕੁਛ ਕੀਤਾ ਹੋਵੇ ਨਾ ਦਿਲ 'ਚ ਕੋਈ ਖੋਟ ਹੋਵੇ ਉਹਨੇ ਕੋਈ ਕੁਛ ਗਲਤ ਕੰਮ ਕੀਤਾ ਹੋਵੇ ਐਂਬੂਲੈਂਸ ਵੀ ਲੱਗੇ ਉਹਨੂੰ ਐ ਲੱਗਦਾ ਲੈ ਵੀ ਪੁਲਿਸ ਪੈ ਗਈ ਮੈਨੂੰ ਹੈ ਡਰ ਹੈ ਕੋਈ ਗੱਲ ਨਹੀਂ ਹਿਮਨ ਨੇਚਰ ਹੈ ਠੀਕ ਹੈ ਨਾ ਸੋ ਫਿਲਹਾਲ ਸਾਡਾ ਕੋਈ ਇਦਾਂ ਦਾ ਨਹੀਂ ਜਿੱਦਾਂ ਹੋਇਆ ਉਹਦੇ ਫਿਰ ਦੱਸ ਕੇ ਧੋੜੀ ਆਉਨੇ ਆ ਸੀ ਫਿਰ ਅੱਜ ਤਾਂ ਕਾਗਜ਼ ਲੈ ਕੇ ਜਾਣੇ ਆ ਫਿਰ ਨੀ ਉਹ ਤਾਂ ਉਹਨੇ ਮੇਰੇ ਖਿਆਲ ਚ ਟਵੀਟ ਵੀ ਕੀਤਾ ਹੈ ਨਹੀਂ ਚਲੋ ਆਪਦੀ ਪਾਰਟੀ ਚ ਹੌਸਲੇ ਹੌਸਲੀ ਦੇਣਗੇ ਹੋਰ ਕੀ ਹਨ ਕੋਲੇ ਹੁਣ ਇੱਕ ਦੂਜੇ ਨੂੰ ਹੌਸਲਾ ਹੀ ਦੇ ਲੈਣ ਵੀ ਚਲ ਕੋਈ ਨਹੀਂ ਮੇਰੇ ਤੇ ਵੀ ਚੱਲਦੀ ਐਨਕੁਆਰੀ ਭਰਾਵਾ ਕੀ ਕਰੀਏ ਹੁਣ ਉਦੋਂ ਕਰ ਬੈਠੇ ਕੰਮ ਇਹ ਗੱਲ ਤੋਂ ਕੰਮ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ ਸੀ ਨੇ ਤਾਂ ਸੋ ਅਸੀਂ ਕੋਈ ਬਿਨਾਂ ਸਬੂਤਾਂ ਤੋਂ ਜਾਂ ਬਿਨਾਂ ਉਸ ਤੋਂ ਤੱਥਾਂ ਤੋਂ ਨਹੀਂ ਕੰਮ ਕਰਦੇ ਜੀ ਤੇ ਜਿਸ ਦਿਨ ਕੋਈ ਨਾਲੇ ਮੇਰਾ ਤਾਂ ਉੱਚ ਕੋਈ ਹੱਥ ਨਹੀਂ ਮੈਂ ਥੋੜੀ ਭੇਜਦਾ ਕੋਈ ਬਦਲਾ ਖੋਰੀ ਥੋੜੀ ਹੈ ਇਹ ਜਿਹੜਾ ਗਲਤ ਕੰਮ ਕਰੂਗਾ ਚਾਹੇ ਉਹ ਜਿਹੜੇ ਮਰਜ਼ੀ ਉਹਦੇ ਤੇ ਹੈ ਉਹ ਤਾਂ ਫਿਰ ਕਾਨੂੰਨ ਦੇ ਸਕੰਜੇ ਤੇ ਇੱਕ ਨਾ ਇੱਕ ਦਿਨ ਤਾਂ ਆ ਹੀ ਜਾਊਗਾ ਦੋ ਦਿਨ ਭੱਜ ਲੂਗਾ ਤਿੰਨ ਦਿਨ ਭੱਜ ਲੂਗਾ ਕਿਤੇ ਨਾ ਕਿਤੇ ਤਾਂ ਫਿਰ ਆ ਹੀ ਜਾਊਗਾ ਹੋਗੀ ਜੀ ਇਸ ਤਾ ਉਹ ਤੇ ਅਸੀਂ ਇੱਕ ਕਿਆਰੇ ਨੂੰ ਵੀ ਯੂਨਿਟ ਮੰਨਾਂਗੇ ਜੀ ਤੁਸੀਂ ਏਕੜਾਂ ਦੀ ਗੱਲ ਕਰਦੇ ਹੋ ਕਈਆਂ ਕੋਲੇ ਬਿੱਗਾ-ਬਿੱਗਈ ਹੈ ਤੇ ਫਿਰ ਉਹ ਕਿੱਧਰ ਜਾਣਗੇ ਜੇ 5 ਏਕੜ ਤੋਂ ਜੇ ਬਾਧ ਦੇ ਵੀ ਹੈ ਤਾਂ ਫਿਰ ਫਸਲ ਤਾਂ ਫਸਲ ਹੈ ਨਾ ਠੀਕ ਹੈ ਨਾ ਜੇ ਕਿਸੇ ਨੇ 10 ਕਿਲੇ ਠੇਕੇ ਤੇ ਲੈ ਲਏ ਜੀ ਤਾਂ ਮੈਨੂੰ 5 ਦੇ ਮਿਲਣਗੇ 5 ਦੇ ਨਹੀਂ ਮਿਲਣਗੇ ਉਜੀ ਇਸ ਮਾਮਲੇ 'ਚ ਤਾਂ ਅਸੀਂ ਕਿਉਂਕਿ ਆਪ ਥੱਲੋਂ ਆਏ ਹੋਏ ਆ ਸਾਨੂੰ ਪਤਾ ਸੀ ਜ਼ਮੀਨ ਠੇਕੇ ਤੇ ਵੀ ਲੈਂਦੇ ਰਿਆਂ ਸੀ ਨੀਂ ਠੇਕੇ ਤੇ ਦਿੰਦੇ ਵੀ ਰਿਆਂ ਆ ਤਾਂ ਸਾਨੂੰ ਇਸ ਗੱਲ ਦਾ ਪਤਾ ਹੈ ਕਿ ਇੱਕ ਫਸਲ ਬਚਦੀ ਐ ਨਾ ਠੇਕਾ ਹੀ ਇੰਨਾ ਜ਼ਿਆਦਾ ਹੋ ਗਿਆ ਜੀ ਇੱਕ ਫਸਲ ਬਸਾ ਬਚਦੀ ਐ ਇੱਕ ਫਸਲ ਜਾਂਦੀ ਐ ਠੇਕੇ 'ਚ ਇੱਕ ਫਸਲ ਬਚਦੀ ਐ ਆਪਦੀ ਦਿਹਾੜੀ ਗਿਣਦਾ ਨਹੀਂ ਜ਼ਿਮੀਂਦਾਰ ਆਪਣਾ ਮਜ਼ਦੂਰਾਂ ਨੂੰ ਵੀ ਦੇਵਾਂਗੇ ਕਿਉਂਕਿ ਜੇ ਉਹ ਫਸਲ ਨਾ ਮਰਦੀ ਤਾਂ ਉਹ ਜਿਨ੍ਹਾਂ ਨੇ ਉਸ ਫਸਲ ਤੇ ਦਿਹਾੜੀਆਂ ਕਰਕੇ ਆਪਣਾ ਪਰਿਵਾਰ ਪਾਲਣਾ ਸੀ ਉਹ ਵੀ ਤਾਂ ਉਹਨਾਂ ਦਾ ਵੀ ਨੁਕਸਾਨ ਹੋ ਗਿਆ ਇਨਡਾਇਰੈਕਟਲੀ ਭਰਜ ਕਰ ਲਓ 5 ਕਿੱਲੇ ਮੈਂ ਅਸੀਂ ਇੱਕ ਦਿਨ ਦੇ ਵਿੱਚ ਨਰਮਾ ਚੁਗਣਾ ਸੀ ਸਾਡੇ ਪਰਿਵਾਰ ਨੇ ਜਾਂ ਝੋਨੇ ਤੇ ਕੰਮ ਕਰਨਾ ਸੀਗਾ ਉਹ ਮਰ ਗਏ ਤੇ ਫਿਰ ਅਸੀਂ ਵੀ ਤਾਂ ਸਾਡਾ ਵੀ ਤਾਂ ਨੁਕਸਾਨ ਹੋਇਆ ਨਾ ਸੋ ਸਾਰਿਆਂ ਨੂੰ ਜਿਹੜਾ ਖੇਤੀ ਨਾਲ ਰਿਲੇਟਡ ਚੁੱਲਾ ਚੱਲਦਾ ਹੈ ਉਹਦੇ ਚ ਚਾਹੇ ਮਜ਼ਦੂਰ ਨੇ ਚਾਹੇ ਕਿਸਾਨ ਨੇ ਚਾਹੇ ਛੋਟੇ ਨੇ ਚਾਹੇ ਵੱਡੇ ਨੇ ਸਾਰਿਆਂ ਨੂੰ ਤੜਪਣਾ ਤੇ ਤਾਂ ਨਹੀਂ ਸੱਦੇ ਤਾਂ ਕਹਿੰਦੇ ਸੱਦ ਦੇ ਨਹੀਂ ਜੇ ਸੱਦ ਲਿਆ ਕਹਿੰਦੇ ਮਿੱਟੀ ਪਾਉਣ ਵਾਸਤੇ ਸੱਦਿਆ ਇਹਨਾਂ ਦਾ ਇਹਨਾਂ ਮੁਤਾਬਕ ਥੋੜੀ ਚੱਲੂਗਾ ਜੀ ਸੈਸ਼ਨ ਵੀ ਅਸੀਂ ਮਤਲਬ ਸਪੈਸ਼ਲ ਸੱਦੇ ਇਹਦੋਂ ਪਹਿਲਾਂ ਇਹਦੋਂ ਪਹਿਲਾਂ ਵੀ ਸਪੈਸ਼ਲ ਸੈਸ਼ਨ ਸੱਦਿਆ ਸੀ ਡਰੱਗਸ ਤੇ ਠੀਕ ਹੈ ਨਾ ਤਾਂ ਨਾਰਦਾ ਕਹਿੰਦੇ ਨੇ ਵਿਧਾਨ ਸਭਾ ਸੈਸ਼ਨ ਨਹੀਂ ਸੱਦਦੇ ਜੇ ਸੱਤ ਲਈਏ ਤਾਂ ਕਹਿੰਦੇ ਜੀ ਇਹ ਤਾਂ ਇਹ ਤਾਂ ਆ ਕਰ ਨੂੰ ਚਾਹਦੇ ਤੁਸੀਂ ਆ ਜਾਓਗੇ ਉੱਥੇ ਆ ਕੇ ਗੱਲ ਕਰ ਲਓ ਉੱਥੇ ਤੁਹਾਨੂੰ ਪ੍ਰੋਪਰ ਟਾਈਮ ਮਿਲੂਗਾ ਠੀਕ ਹੈ ਨਾ ਪ੍ਰੋਪਰ ਟਾਈਮ ਮਿਲੂਗਾ ਬੋਲਣ ਦਾ ਉੱਥੇ ਬੋਲ ਲਿਓ ਕਿ ਕਿਹੜੀ ਮਿੱਟੀ ਪਾਉਣਿਆ ਇਹ ਦੇਖ ਲਿਓ ਕਿਹੜੀ ਮਿੱਟੀ ਲਾਉਣਿਆ ਇਹ ਦੇਖ ਲਿਓ ਉੱਥੇ ਤਾਂ ਫਿਰ ਉੱਥੇ ਤਾਂ ਆਪ ਬੋਲ ਕੇ ਚਲੇ ਜਾਂਦੇ ਨੇ ਬਾਹਰ ਨੂੰ ਆਪ ਆਪ ਬੋਲ ਕੇ ਤਾਂ ਉੱਥੇ ਬਾਈਕਟ ਕਰ ਜਾਂਦੇ ਨੇ ਠੀਕ ਹੈ ਨਾ ਤੇ ਮਤਲਬ ਆਪਦਾ ਕੰਮ ਕੀਤਾ ਤੇ ਨਾਲ ਦੀ ਨਾਲ ਬਾਹਰ ਨਿਕਲ ਜਾਂਦੇ ਨੇ ਤੇ ਬੋਲੀ ਜਾਓ ਜੀ ਕੀ ਕਰੋ ਕੀ ਕਰੋ ਉਸ ਕਰਕੇ ਕੋਈ ਕਦੇ ਪੋਜ਼ਿਟਿਵਿਟੀ ਦਿਖਾ ਦਿਆ ਕਰੋ ਹਰਾਂ ਤੇ ਮਾਮਲੇ ਤੇ ਬੁਲਾਈ ਆ ਕਿ ਇਕੱਠੇ ਹੋ ਕੇ ਆਪਾਂ ਕੁਝ ਕਰੀਏ ਫਿਰ ਉਹੀ ਚਲੇ ਗਏ ਉੱਥੇ ਜਉਂਗੇ ਜਉਂਗੇ ਜੇ ਲੈ ਕੇ ਫੋਟੋ ਖਿਚੋਣੇ ਗਏ ਸੀ ਠੀਕ ਹੈ ਉੱਥੇ ਫਿਰਦੇ ਨੇ ਮਤਲਬ ਇਧਰ ਨੂੰ ਲੰਘ ਗਏ ਉਧਰ ਨੂੰ ਲੰਘ ਗਏ ਉਹ ਸੈਸ਼ਨ ਹੈ ਕਾਨੂੰਨੀ ਤੌਰ ਤੇ ਮਾਨਤਾ ਦੇਣੀ ਹੈ ਬਹੁਤ ਸਾਰੀਆਂ ਬਿੱਲ ਸੋਧਾਂ ਕਰਨੀਆਂ ਨੇ ਤਾਂ ਕਿ ਲੋਕਾਂ ਨੂੰ ਜਿਹੜਾ ਮੁਆਵਜ਼ਾ ਜਿਹੜਾ ਉਹ इजीली ਮਿਲ ਸਕੇ ਲੋਕਾਂ ਦੀਆਂ ਜਿਹੜੀਆਂ ਡੀਸਿਲਟਿੰਗ ਦੀ ਕਾਨੂੰਨੀ ਮਾਨਤਾ ਦੇਣੀ ਹੈ ਕਿ ਉਹ ਰੇਤਾ ਚੱਕ ਸਕਣ ਕੋਈ ਕੋਈ ਕਾਨੂੰਨੀ ਜਾਂ ਕੋਈ ਕੋਈ ਕਿਸੇ ਕੋਰਟ ਦੇ ਵਿੱਚ ਕੋਈ ਪੀਆਈਐਲ ਜਾਂ ਕੋਈ ਹੋਰ ਨਾ ਹੋ ਸਕੇ ਕਾਨੂੰਨ ਬਣਾ ਕੇ ਕਰਨ ਸੋ ਇਹਨਾਂ ਦੀ ਜਿਹੜੀ ਨੈਗੇਟਿਵਿਟੀ ਉਹ ਤਾਂ ਇਹੀ ਹੈ ਬਸ ਵੀ ਆ ਜੇ ਕੋਈ ਕਰ ਦੋ ਕਹਿੰਦੇ ਕਿਉਂ ਕੀਤਾ ਜੇ ਨਾ ਕਰਦੇ ਕਹਿੰਦੇ ਕਿਉਂ ਨਹੀਂ ਕੀਤਾ ਹਾਂਜੀ ਹਾਂਜੀ ਸਾਨੂੰ ਉਹਨੇ ਦੱਸਿਆ ਕਿ ਅਸੀਂ ਜਲਦੀ ਤੁਹਾਨੂੰ ਟਾਈਮ ਦੇ ਦਿੰਨੇ ਆ ਤੇ ਜਦੋਂ ਟਾਈਮ ਮਿਲ ਗਿਆ ਇਸ ਵਿੱਚ ਜਾ ਕੇ ਆਉਂਗਾ ਇਹ ਕਹਿੰਦਾ ਕਿ ਕੈਪਟਨ ਦਾ ਨਾਰਾ ਦਿੱਤਾ ਹੈ ਕਹਿੰਦੇ ਸਰਦੇਸ਼ੀ ਸਮਾਨ ਦਾ ਇਸਤੇਮਾਲ ਕਰੋ ਇੱਕ ਵਾਰ ਪਹਿਲੀ ਵਾਰ ਦਿੱਤਾ ਜੀ ਆਪ ਦਾ ਆਪ ਦਾ ਸਾਰਾ ਜਿਹੜਾ ਚਾਈਨਾ ਦਾ ਯੂਜ਼ ਕਰਦੇ ਆ ਸਾਰਾ ਸਮਾਨ ਇਹਦਾ ਇਹਦਾ ਆਤਮ ਨਿਰਭਰ ਬੰਨਣਾ ਹੋਗਾ 11 ਸਾਲ ਹੋ ਗਿਆ ਗੱਲ ਸੁਣਨੇ ਨੂੰ ਆਤਮ ਨਿਰਭਰ ਬੰਨਣਾ ਹੋਗਾ ਕਦ ਕਦ ਕਦੋਂ ਕਿਹੜੇ ਕਿਹੜੀ ਗੱਲ ਤੋਂ ਆਤਮ ਨਿਰਭਰ ਹੋ ਜਾਗੇ ਇਸੀ ਉਹਦਾ ਕਹਿੰਦੇ ਪਾਕਿਸਤਾਨ ਤੋਂ ਤੇਲ ਲੋਇਆ ਕਰੂੰਗਾ ਟਰੰਪ ਕਹਿੰਦਾ ਮੈਂ ਉਹ ਤੇਲ ਦੇ ਮਾਮਲੇ 'ਚ ਕਹਿੰਦਾ ਪਾਕਿਸਤਾਨ ਤੋਂ ਦਵਾਇ ਕਰੂੰ ਮੈਂ ਤੁਹਾਨੂੰ ਸੋ ਬਣਾਓ ਨਾ ਤੁਮਨੇ ਭਰ ਕੁਝ ਦਿਓ ਤਾਂ ਸਹੀ ਕੋਈ ਕੋਈ ਕਿਸੇ ਪ੍ਰੋਡਕਸ਼ਨ ਦੀ ਉਸਤੇ ਕੋਈ ਕੀਤਾ ਕੰਮ ਨਹੀਂ ਕੀਤਾ ਕੋਈ ਕਿਸੇ ਕੰਟਰੀ 'ਚੋਂ ਕੋਈ ਉਨੀ ਆ ਰਿਹਾ ਕੋਈ ਇਨਵੈਸਟਮੈਂਟ ਕੋਈ ਇਸ ਤਰ੍ਹਾਂ ਦੀ ਆ ਹੁਣ ਉਹਨਾਂ ਨੇ H1B ਜਿਹੜਾ ਉਹਦਾ ਉਹਦਾ 1 ਲੱਖ ਡਾਲਰ ਕਰਤਾ ਜੀ ਦੱਸੋ ਜੀ ਕਿੱਥੋਂ ਕੰਪਨੀਆਂ ਹਾਇਰ ਕਰ ਲੈਣਗੀਆਂ ਆਪਣੇ ਪ੍ਰੋਫੈਸ਼ਨਲਿਸ ਨੂੰ ਤੇ ਉਹੀ ਪੁਰਾਣੇ ਪੁਰਾਣੇ ਉਹਨੇ ਬਿਆਨ ਪਏ ਨੇ ਪ੍ਰਧਾਨ ਮੰਤਰੀ ਸਾਹਿਬ ਦੇ ਕਿ H1B ਵੀਜ਼ਾ ਜਿਹੜਾ ਹੈ ਉਹ ਹੁਣ ਅਮਰੀਕਾ ਚ ਤੁਹਾਨੂੰ ਅਪਡੇਟ ਹੋ ਜਾ ਕਰੂਗਾ ਰੀਨਿਊ ਹੋ ਜਾ ਕਰੂਗਾ ਤੁਹਾਨੂੰ ਅਮਰੀਕਾ ਛੱਡਣ ਦੀ ਲੋੜ ਨਹੀਂ ਪੈਣੀ ਤੇ ਉਸ H H1B ਤੇ ਉਹਨੇ ਮੇਰੇ ਦੋਸਤ ਇਹ ਉਹ ਕਰਕੇ ਉਹਨੇ 1 ਲੱਖ ਡਾਲਰ ਕਰਤਾ ਜੀ 88 88 ਲੱਖ ਰੁਪਏ ਹੋ ਗਿਆ ਜੀ 88 ਲੱਖ ਕੌਣ ਦੇ ਦੂ ਕੰਪਨੀ ਜੀ 2-3000 ਡਾਲਰ ਹੁੰਦਾ ਸੀਗਾ ਪਹਿਲਾਂ ਉਹਨਾਂ ਆਪਣੇ ਇੰਜੀਨੀਅਰ ਜਿਹੜੇ ਨੇ ਉਹ ਬਹੁਤ Google 'ਚ ਵੀ Boeing 'ਚ ਵੀ Amazon 'ਚ ਸਾਰਾ ਹਰ ਅ ਪ੍ਰੋਫੈਸ਼ਨਲ ਫੀਲਡ ਦੇ ਵਿੱਚ ਉੱਥੇ ਸਾਡੇ ਸਭ ਤੋਂ ਵੱਧ ਇੰਜੀਨੀਅਰ ਉੱਥੇ ਸੀ ਸਾਰਾ ਹੁਣ ਕੰਪਨੀਆਂ ਕਹਿਣਗੀਆਂ ਅਸੀਂ ਇੰਨੇ ਪੈਸੇ ਕਿੱਥੋਂ ਦੇ ਦਾਂਗੇ ਉਤਰਾੰਚਲ 'ਚ ਕਿਹੜੇ ਗੇਟ ਖੋਲਤੇ ਜੀ ਪੂਰੇ ਨਾਰਥ ਇੰਡੀਆ 'ਚ ਜਿਹੜਾ ਉਹ ਇਹ ਮਾਰ ਪਈ ਹੈ ਇਹਦੇ ਤੇ ਰਾਜਨੀਤੀ ਮੈਂ ਫੇਰ ਕਹਿਣਾ ਨਹੀਂ ਕਰਨੀ ਚਾਹੀਦੀ ਪਰ ਫੇਰ ਵੀ ਅਸੀਂ ਇਨਕੁਆਰੀ ਜਿਹੜੀ ਹੈ ਸਰਕਾਰ ਲੈਵਲ ਤੇ ਕਰਾਵਾਂਗੇ ਉਹ ਇਨਕੁਆਰੀ ਦੇ ਵਿੱਚ ਕੋਈ ਅਫਸਰ ਜਿਹੜੇ ਨੇ ਉੱਥੇ ਜਿਨ੍ਹਾਂ ਦੀ ਡਿਊਟੀ ਸੀ ਉੱਥੇ ਤੇ ਉਹ ਉਹ ਕੋਈ ਪ੍ਰਭਾਵਿਤ ਨਾ ਕਰਨ ਅਸੀਂ ਪਹਿਲੀ ਸਸਪੈਂਡ ਕਰਦੇ ਹਾਂ